ਇੱਥੋਂ ਤਾਂ ਜਿੰਨੇ ਵੀ ਹੋਏ ਸਕਸੈਸ ਆ, ਇੱਥੋਂ ਤਾਂ ਜਿੰਨੇ ਵੀ ਹੋਏ ਸਕਸੈਸ ਆ, ਇੱਥੋਂ ਤਾਂ ਜਿੰਨੇ ਵੀ ਹੋਏ ਸਕਸੈਸ ਆ। ਕੋਈ ਸੋ ਇੱਕ ਅੱਧਾ ਕੋਈ ਪਰਸਨ ਹੋਊਗਾ ਤਾਂ ਮੈਂ ਕਹਿ ਨਹੀਂ ਸਕਦੀ। ਇਹਨਾਂ ਦੀਆਂ ਦੋਨਾਂ ਅੱਖਾਂ ਦਾ ਇੱਕੀ ਚ, ਬਾਈ ਚ, ਤੇ ਹੁਣ ਇਹਨਾਂ ਦਾ ਲੈਂਜ ਦੀ ਸਫਾਈ ਆ ਤੇ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਹਾਂ ਕੀਤੀ ਆ। ਹੁਣ ਇਹਨਾਂ ਨੇ ਹੋਰ ਕਿਤੇ ਟਰੀਟ ਨਹੀਂ ਕਰਾਇਆ, ਕਹਿੰਦੀ ਮੈਨੂੰ ਉੱਥੋਂ ਹੀ ਜਾ ਕੇ ਤਾਂ ਮੇਰਾ ਉੱਥੋਂ ਹੀ ਟਰੀਟ ਕਰਾਉਣਾ ਆ। ਤੇ ਹੁਣ ਅਸੀਂ ਇਹਨਾਂ ਨੂੰ ਨੂਰ ਮਹਿਲ ਤੋਂ ਲੈ ਕੇ ਆਂਦਾ ਆ। ਅਸੀਂ ਤਾਂ ਇਹਨਾਂ ਸੰਤਾਂ ਬਿਨਾਂ ਜੀ ਨਹੀਂ ਸਕਦੇ। ਸਾਡਾ ਤਾਂ ਇੰਨਾ ਵਿਸ਼ਵਾਸ ਆ ਤੇ ਇੰਨਾ ਸਾਡਾ ਇਹਨਾਂ ਤੇ ਆ ਤੇ ਸਾਨੂੰ ਮਾਣ ਵੀ ਬਹੁਤ ਆ। ਆਇਆਂ ਨੂੰ ਸਾਨੂੰ ਇੰਨਾ ਸਤਿਕਾਰ ਮਿਲਦਾ, ਸਤਿਕਾਰ ਤਾਂ ਅਸੀਂ ਦੇਣਾ ਆ, ਸਮਾਂ ਸਾਨੂੰ ਆਇਆਂ ਨੂੰ ਸਤਿਕਾਰ ਮਿਲਦਾ। ਇਸ ਇਲਾਕੇ ਨੂੰ ਬਾਬਾ ਜੀ ਦੀ ਤਾਂ ਇੰਨੀ ਜ਼ਿਆਦਾ ਦੇਣ ਆ ਨਾ, ਤੇ ਇਹਨਾਂ ਦਾ ਸੁਭਾਅ, ਨੈਟ ਬੋਲਣਾ, ਗੁਰਬਾਣੀ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਹੋਈ ਆ ਇਹਨਾਂ ਨੇ। ਤੇ ਇਹਨਾਂ ਗੱਲਾਂ ਕਰਕੇ ਸਾਨੂੰ ਇੱਥੇ ਇੰਨਾ ਉਤਸ਼ਾਹ ਤੇ ਇੰਨਾ ਪ੍ਰੇਮ ਅਥਾਹ, ਸਾਨੂੰ ਵਿਸ਼ਵਾਸ ਵੀ ਆ।
ਹੂੰ ਜੀ ਜੀ ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਕੌਰ।
ਠੀਕ ਹੈ, ਕਿੱਥੋਂ ਆਏ ਹੋ ਤੁਸੀਂ?
ਮੈਂ ਤਾਂ ਉੱਧਰ ਲਿੱਦੜਾਂ ਤੋਂ ਲਾਗੇ ਆਈ ਹਾਂ।
ਠੀਕ ਹੈ, ਤੇ ਅੱਜ ਸੰਤਾਂ ਦੇ ਹਸਪੀਟਲ ਦੇ ਵਿੱਚ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ, ਤੇ ਤੁਸੀਂ ਵੀ ਆਪਣੀ ਅੱਖਾਂ ਚੈੱਕਅਪ ਕਰਾਉਣ ਆਏ ਸੀਗੇ ਜੀ?
ਮੈਂ ਵੀ ਆਪਣੀ ਅੱਖਾਂ ਦਾ ਚੈੱਕਅਪ ਕਰਾਇਆ ਆ ਤੇ ਅਸੀਂ ਤਾਂ ਜਿੱਦਾਂ ਪਹਿਲਾਂ ਤੋਂ ਜਿਉਂ ਸ਼ੁਰੂ ਤੋਂ ਕੈਂਪ ਲੱਗਦੇ ਉਦੋਂ ਤੋਂ ਹੀ ਆਉਂਦੇ ਆ। ਤੇ ਮੇਰੇ ਮੰਮਾ ਆ ਤੇ ਨਾਲੇ ਉਹ ਆਏ ਵੀ ਬਹੁਤ ਦੂਰੋਂ ਨੂਰ ਮਹਿਲ ਤੋਂ ਆਏ ਆ।
ਹਾਂਜੀ। ਹਾਂਜੀ, ਮੰਮਾ ਜੀ।
ਹਾਂਜੀ, ਉਹ ਨੂਰ ਮਹਿਲ ਤੋਂ ਆਏ ਆ ਤਾਂ ਇਹਨਾਂ ਦੀਆਂ ਦੋਨਾਂ ਅੱਖਾਂ ਦਾ ਇੱਕੀ ਚ, ਬਾਈ ਚ, ਤੇ ਹੁਣ ਇਹਨਾਂ ਦਾ ਲੈਂਜ ਦੀ ਸਫਾਈ ਆ ਤੇ ਉਹ ਵੀ ਮਹਾਰਾਜ ਦੀ ਕਿਰਪਾ ਨਾਲ ਹਾਂ ਕੀਤੀ ਆ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਪਹਿਲਾ ਲੈਂਜ ਪਾਇਆ ਸੀ ਬੀਬੀ ਜੀ ਨੇ, ਉਹ ਵੀ ਇੱਥੋਂ ਪਾਇਆ ਸੀ?
ਹਾਂਜੀ, ਦੋ ਹਜ਼ਾਰ ਇੱਕੀ ਵਿੱਚ।
ਉਸ ਤੋਂ ਬਾਅਦ ਵਧੀਆ ਨਿਗਾਹ ਚ ਬਣ ਗਈ ਸੀ?
ਹਾਂਜੀ, ਬਹੁਤ ਵਧੀਆ। ਹੁਣ ਇਹਨਾਂ ਨੇ ਹੋਰ ਕਿਤੇ ਟਰੀਟ ਨਹੀਂ ਕਰਾਇਆ, ਕਹਿੰਦੀ ਮੈਨੂੰ ਉੱਥੋਂ ਹੀ ਜਾ ਕੇ ਤਾਂ ਮੇਰਾ ਉੱਥੋਂ ਹੀ ਟਰੀਟ ਕਰਾਉਣਾ ਆ। ਤੇ ਹੁਣ ਅਸੀਂ ਇਹਨਾਂ ਨੂੰ ਨੂਰ ਮਹਿਲ ਤੋਂ ਲੈ ਕੇ ਆਂਦਾ ਆ।
ਅੱਛਾ ਜੀ, ਤੇ ਫਿਰ ਸੰਤ ਮਹਾਂਪੁਰਸ਼ ਜਿਹੜੇ ਇਦਾਂ ਦੇ ਉਪਰਾਲੇ ਕਰਦੇ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੀ, ਅਸੀਂ ਤਾਂ ਇਹਨਾਂ ਸੰਤਾਂ ਬਿਨਾਂ ਜੀ ਨਹੀਂ ਸਕਦੇ। ਸਾਡਾ ਤਾਂ ਇੰਨਾ ਵਿਸ਼ਵਾਸ ਆ ਤੇ ਇੰਨਾ ਸਾਡਾ ਇਹਨਾਂ ਤੇ ਆ ਤੇ ਸਾਨੂੰ ਮਾਣ ਵੀ ਬਹੁਤ ਆ। ਆਇਆਂ ਨੂੰ ਸਾਨੂੰ ਇੰਨਾ ਸਤਿਕਾਰ ਮਿਲਦਾ, ਸਤਿਕਾਰ ਤਾਂ ਅਸੀਂ ਦੇਣਾ ਆ, ਸਮਾਂ ਸਾਨੂੰ ਆਇਆਂ ਨੂੰ ਸਤਿਕਾਰ ਮਿਲਦਾ ਇੱਥੇ।
ਆਪਾਂ ਦੇਖਦੇ ਹਾਂ ਜੀ ਆਮ ਜ਼ਿੰਦਗੀ ਦੇ ਵਿੱਚ ਇਦਾਂ ਦੇ ਵੱਡੇ ਉਪਰਾਲੇ ਕਰਨੇ ਕਿਸੇ ਵੀ ਮਤਲਬ ਕਿ ਸ਼ਖਸ ਵਾਸਤੇ ਬਹੁਤ ਵੱਡਾ ਕੰਮ ਹੁੰਦਾ ਜੀ, ਤੇ ਸੰਤ ਮਹਾਂਪੁਰਸ਼ ਦਾ ਸਭ ਤੋਂ ਪਹਿਲਾਂ ਪਹਿਲ ਹੀ ਇਹਨਾਂ ਕੰਮਾਂ ਨੂੰ ਦਿੰਦੇ ਆ ਜੀ, ਚਾਹੇ ਅੱਖਾਂ ਦਾ ਕੈਂਪ ਆ, ਚਾਹੇ ਮੈਡੀਕਲ ਕੈਂਪ ਆ। ਬਾਬਾ ਜੀ ਆਪਣੇ ਵੱਡਾ ਸਕੂਲ ਚਲਾ ਰਹੇ ਆ ਚੂਹੜਵਾਲੀ ਦੇ ਵਿੱਚ, ਬਹੁਤ ਵੱਡੇ ਉਪਰਾਲੇ ਕਰ ਰਹੇ ਆ ਜੀ।
ਇਸ ਇਲਾਕੇ ਨੂੰ ਬਾਬਾ ਜੀ ਦੀ ਤਾਂ ਇੰਨੀ ਜ਼ਿਆਦਾ ਦੇਣ ਆ ਨਾ, ਤੇ ਇਹਨਾਂ ਦਾ ਸੁਭਾਅ, ਨੈਟ ਬੋਲਣਾ, ਗੁਰਬਾਣੀ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਰੱਖੀ ਹੋਈ ਆ ਇਹਨਾਂ ਨੇ। ਤੇ ਇਹਨਾਂ ਗੱਲਾਂ ਕਰਕੇ ਸਾਨੂੰ ਇੱਥੇ ਇੰਨਾ ਉਤਸ਼ਾਹ ਤੇ ਇੰਨਾ ਪ੍ਰੇਮ ਅਥਾਹ, ਸਾਨੂੰ ਵਿਸ਼ਵਾਸ ਵੀ ਆ ਇਸ ਜਗ੍ਹਾ ਤੇ ਵੀ, babe jaure ਤੇ ਵੀ।
ਹੂੰ
ਜਦੋਂ ਕਿਤੇ ਪੁਰਾਣੀ ਜਗ੍ਹਾ ਸੀਗੀ ਤਾਂ ਉਦੋਂ ਵੀ ਸਾਡੇ ਬਜ਼ੁਰਗ ਇੱਥੇ ਆਉਂਦੇ ਸੀਗੇ ਤੇ ਅਸੀਂ ਉਸ ਹੀ ਲੜੀ ਨੂੰ ਚਾਲੂ ਰੱਖਿਆ ਹੋਇਆ ਹੈ।
ਅੱਛਾ ਜੀ।
ਤੁਸੀਂ ਇੱਥੇ ਪਹੁੰਚੇ, ਸਵੇਰ ਦੇ ਆਏ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਤਾਂ ਨਹੀਂ ਕਰਨਾ?
ਨਹੀਂ ਜੀ, ਸਾਨੂੰ ਕੋਈ ਪਰੇਸ਼ਾਨੀ ਨਹੀਂ, ਕੋਈ ਦਿੱਕਤ ਨਹੀਂ। ਸਾਡਾ ਸਮਾਂ ਅਸੀਂ ਇੱਥੇ ਅੱਜ ਚੌਂਕੀ ਭਰੀ ਆ, ਸਾਨੂੰ ਇੰਨਾ ਇੰਨੀ ਸੰਗਤ ਦੇ ਅਸੀਂ ਦਰਸ਼ਨ ਕੀਤੇ ਆ, ਬਾਬਾ ਜੀ ਦੇ ਕੀਤੇ ਆ, ਸਾਨੂੰ ਬਹੁਤ ਚੰਗਾ ਲੱਗਾ ਹੈ।
ਤੇ ਲੰਗਰ ਪਾਣੀ ਦੀ ਵਿਵਸਥਾ ਪੂਰੀ ਸੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹੱਦ ਤੋਂ ਵੱਧ।
ਹਾਂਜੀ।
ਹਾਂਜੀ, ਚਾਹ, ਪਕੌੜੇ, ਲੰਗਰ, ਪੂੜੀਆਂ, ਕਿਹੜੀ ਚੀਜ਼ ਆ ਜਿਹੜੀ ਨਹੀਂ ਖਾਣ ਨੂੰ ਮਿਲੀ?
ਕਈ ਸੰਗਤਾਂ ਜੀ ਬੀਬੀ ਜੀ ਕੈਂਪ ਦੇ ਵਿੱਚ ਨਿਗਾਹ ਬਣਵਾ ਲੈਂਦੀਆਂ ਜੀ, ਬਾਅਦ ਤੋਂ ਬਾ- ਉਸ ਤੋਂ ਬਾਅਦ ਜਿਹੜੇ ਆ ਉਹ ਜਿਹੜੇ ਮਰੀਜ਼ ਜਿਹੜੇ ਆ ਨਿਗਾਹ ਬਣਵਾਉਂਦੇ ਆ, ਉਹ ਖੁਦ ਜਿਹੜੀ ਆ ਕਿਸੇ ਨਾ ਕਿਸੇ ਤਰ੍ਹਾਂ ਨਾਲ ਅਣਗਹਿਲੀ ਕਰ ਦਿੰਦੇ ਆ, ਪਰ ਦੋਸ਼ ਕੈਂਪਾਂ ਤੇ ਲਗਾ ਦਿੰਦੇ ਵੀ ਸਾਡੀ ਨਿਗਾਹ ਵਧੀਆ ਨਹੀਂ ਬਣੀ ਹੈਗੀ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਪਰ ਇੱਥੇ ਤਾਂ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਹੈਗੀ। ਤੇ ਬਾਬਾ ਜੀ ਆਪ ਹੀ ਸੰਗਤ ਨੂੰ ਜਦੋਂ ਫਿਰ ਡਿਲੀਟ ਕਰਦੇ ਆ, ਛੁੱਟੀ ਦਿੰਦੇ ਆ, ਔਰ ਇੰਨਾ ਵਿਸਤਾਰ ਨਾਲ ਸਮਝਾਉਂਦੇ ਆ ਕਿ ਡਾਕਟਰ ਨੇ ਤਾਂ ਸਮਝਾਉਣਾ ਸਮਝਾਉਣਾ, ਬਾਬਾ ਜੀ ਆਪ ਖੁਦ ਬਹੁਤ ਸਮਝਾਉਂਦੇ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਮਰੀਜ਼ਾਂ ਨੂੰ ਕੇਅਰ ਤਾਂ ਆਪ ਹੀ ਕਰਨੀ ਪੈਣੀ ਹੈ।
ਹਾਂਜੀ, ਪਰ ਕਰਨੀ ਜਿੱਦਾਂ ਮੋਟੀਵੇਸ਼ਨ ਜਿੰਨੀ ਇਹ ਦਿੰਦੇ ਆ, ਦੱਸਦੇ ਇਹ ਜਿੰਨਾ ਆ, ਮਰੀਜ਼ ਨਹੀਂ ਅਣਗਹਿਲੀ ਕਰਦੇ। ਇੱਥੋਂ ਤਾਂ ਜਿੰਨੇ ਵੀ ਹੋਏ ਸਕਸੈਸ ਆ, ਕੋਈ ਸੋ ਇੱਕ ਅੱਧਾ ਕੋਈ ਪਰਸਨ ਹੋਊਗਾ ਤਾਂ ਮੈਂ ਕਹਿ ਨਹੀਂ ਸਕਦੀ।
ਬਹੁਤ ਧੰਨਵਾਦ ਜੀ।